ਵੀ ਮਿੱਤਰੋ, ਕਰੋ ਸ਼ੌਂਕ ਜੀ, ਅੱਜ ਲੈ ਕੇ ਆਏ ਆਂ ਬਹੁਤ ਹੀ ਸ਼ਾਨਦਾਰ ਜੋੜਾ ਹਜ਼ਾਰ ਵਾਲਾ। ਆਹ ਕਰੋ ਵੀਰ ਜੀ ਕਬੂਤਰ ਦੀ ਕੁਆਲਿਟੀ ਚੈੱਕ। ਆਹ ਕਬੂਤਰ ਦੀ ਅੱਖ ਵੇਖੋ ਜੀ। ਆਹ ਦੂਜੇ ਪਾਸੇ ਚੈੱਕ ਕਰੋ। ਠੀਕ ਹੈ ਵੀਰ ਜੀ। ਆਹ ਇਹਦੇ ਪੱਲੇ ਦਾ ਸ਼ੌਂਕ ਕਰੋ। ਝਾੜ ਕੇ ਪਰ ਸਰ ਹੋ ਰਿਹਾ, ਕਰੀਜ਼ 'ਚ ਹੋਏ ਪਏ ਨੇ ਕਬੂਤਰ। ਆਹ ਦੂਜੇ ਪਾਸੇ ਪੱਲੇ ਦਾ ਸ਼ੌਂਕ ਕਰੋ। ਠੀਕ ਹੈ ਜੀ। ਆਹ ਇਹਦੇ ਪੰਜੇ ਚੈੱਕ ਕਰੋ, ਲਾਲ ਸੁਰਖ ਪੰਜੇ ਨੇ। ਆਹ ਇਹਦੀ ਬਣਤਰ ਹੈ। ਹੁਣ ਤੁਹਾਨੂੰ ਮੈਂ ਛੱਡ ਕੇ ਸ਼ੌਂਕ ਕਰਾਨਾ। ਲੋ ਵੀਰ ਜੀ, ਕਰੋ ਸ਼ੌਂਕ। ਹੁਣ ਮੈਂ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਨਾ, ਇਕੱਲਾ ਨਾ ਖੜਦਾ ਨਹੀਂ ਪਿਆ ਪਿੰਜਰੇ 'ਚ। ਲੋ ਵੀਰ ਜੀ, ਕਰੋ ਕਬੂਤਰੀ ਦੀ ਕੁਆਲਿਟੀ ਚੈੱਕ। ਠੀਕ ਹੈ ਵੀਰ ਜੀ। ਆਹ ਦੂਜੇ ਪਾਸੇ ਚੈੱਕ ਕਰੋ ਵੀਰ ਜੀ, ਚਿੱਟੀਆਂ ਅੱਖਾਂ ਕਬੂਤਰੀ ਦੀਆਂ। ਠੀਕ ਹੈ ਜੀ। ਆਹ ਹੁਣ ਇਹਦੇ ਪੱਲੇ ਦਾ ਸ਼ੌਂਕ ਕਰੋ। ਕੱਟ ਕੀਤੀ ਥੋੜ੍ਹੀ ਜਿਹੀ ਕਬੂਤਰੀ, ਝਾੜ ਕੇ ਪਰ ਸਰ ਹੋ ਰਹੀ ਹੈ ਵੀ। ਆਹ ਦੇਖੋ, ਠੀਕ ਹੈ ਜੀ। ਆਹ ਇਹਦੀ ਬਣਤਰ ਹੈ ਕਬੂਤਰੀ ਦੀ। ਆਹ ਇਹਦੇ ਪੰਜੇ। ਠੀਕ ਹੈ ਜੀ, ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਨੇ ਜੋੜੇ ਦਾ। ਲੋ ਵੀਰ ਜੀ, ਕਰੋ ਜੋੜੇ ਦੀ ਕੁਆਲਿਟੀ ਚੈੱਕ। ਪਿਓਰ ਹਜ਼ਾਰ ਵਾਲਾ ਜੋੜਾ ਵੀਰ ਜੀ। ਆਹ ਮਾਦੀ ਵੇਖੋ ਜੀ ਤੇ ਆਹ ਨਰ ਵੇਖੋ। ਕਰੋ ਵੀਰ ਜੀ ਜੋੜੇ ਦਾ ਸ਼ੌਂਕ। ਦੇਖੋ ਵੀਰ ਜੀ ਕੁਆਲਿਟੀ ਜੋੜੇ ਦੀ। ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਆਪਾਂ ਇਸੇ ਤਰ੍ਹਾਂ ਚੰਗੀ ਚੰਗੀ ਨਸਲ ਦੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਹੀਏ। ਠੀਕ ਹੈ ਵੀਰ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।